ਵਾਹ ਵੇ ਜਾਗਰਾ, ਕਰੇ ਨਹੀਂ ਫੇਰ ਭਾਜਪਾ ਜੁਆਇਨ।
ਖਿੜ ਗਿਆ ਫਿਰ ਕਮਲ ਦਾ ਫੁੱਲ, ਹੈਂ?
ਉਹ ਅਕਲ ਨੂੰ ਹੱਥ ਮਾਰੋ ਭਰਾਵੋ। ਇਹ ਕਮਲ ਦੇ ਫੁੱਲ ਵਾਲੇ ਨਾ ਤਾਂ ਤੁਹਾਡੇ ਜਵਾਕਾਂ ਨੂੰ ਨਸ਼ੇ ਤੇ ਲਾਉਂਦੇ ਆ, ਨਾ ਤੁਹਾਡੀਆਂ ਜਾਇਦਾਦਾਂ ਤੇ ਕਬਜ਼ਾ ਕਰਦੇ ਆ, ਨਾ ਸਾਡੇ ਪਵਿੱਤਰ ਸਥਾਨ ਤੇ ਹਮਲਾ ਕਰਦੇ ਆ। ਤੁਹਾਡੀਆਂ ਸਾਰੀਆਂ ਪਾਰਟੀਆਂ ਨੇ ਆ ਜਿੰਨਾ ਪੰਜਾਬ 'ਚ ਗੰਦ ਪਾਤਾ, ਹੁਣ ਤਾਂ ਕਮਲ ਦਾ ਖਿੜਨਾ ਬਹੁਤ ਜ਼ਰੂਰੀ ਹੋ ਗਿਆ।
ਭਾਜਪਾ ਦੇ ਕੋਲ ਕਿਹੜੀ ਐਸੀ ਜਾਦੂ ਦੀ ਛੜੀ ਆ, ਜਿਹੜੀ ਇਹ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦੂਗੀ?
ਲੰਬੜਦਾਰਾ, ਇਹੀ ਤਾਂ ਮੈਂ ਦੱਸ ਰਿਹਾ। ਆਪਣੇ ਨਾਲ ਲੱਗਦਾ ਹਰਿਆਣਾ ਦੇਖ ਲਓ, ਜਦੋਂ ਦੀ ਭਾਜਪਾ ਸਰਕਾਰ ਆਈ ਆ, ਉੱਥੇ ਦੇ ਵਾਰੇ ਨਿਆਰੇ ਹੋ ਗਏ ਆ। ਨਾਲੇ ਯੂਪੀ ਦੇਖ ਲਓ, ਕਿੰਨਾ ਗੰਦ ਪਿਆ ਸੀ ਉੱਥੇ। ਜਦੋਂ ਦੀ ਭਾਜਪਾ ਸਰਕਾਰ ਆਈ ਆ, ਸਾਰੀ ਗੁੰਡਾਗਰਦੀ ਉੱਥੇ ਖਤਮ ਕਰ ਦਿੱਤੀ ਆ। ਨਾਲੇ ਮੈਂ ਕੋਈ ਰਾਜਨੀਤੀ ਕਰਨ ਲਈ ਭਾਜਪਾ ਜੁਆਇਨ ਨਹੀਂ ਕੀਤੀ। ਮੈਂ ਤਾਂ ਉਹਨਾਂ ਨੇਤਾਵਾਂ ਨਾਲ ਜੁੜਿਆ ਆ ਜਿਹੜੇ 24 ਘੰਟੇ ਸੱਤੇ ਦਿਨ ਸੇਵਾ 'ਚ ਲੱਗੇ ਆ। ਉਹਨਾਂ ਦਾ ਮਿਸ਼ਨ ਪਤਾ ਕੀ ਆ? ਉਹਨਾਂ ਦਾ ਮਿਸ਼ਨ ਆ 2047 ਤੱਕ ਭਾਰਤ ਨੂੰ ਇੱਕ ਵਿਕਸਿਤ ਦੇਸ਼ ਬਣਾਉਣਾ।
ਗੱਲ ਤਾਂ ਤੇਰੀ ਠੀਕ ਆ ਭਰਾਵਾ, ਜਦੋਂ ਸਾਰਾ ਦੇਸ਼ ਤਰੱਕੀ ਕਰ ਰਿਹਾ ਤੇ ਸਾਡਾ ਪੰਜਾਬ ਕਾਹਤੇ ਪਿੱਛੇ ਰਹੇ? ਮੈਂ ਤਾਂ ਆਪ ਚੱਲਿਆ ਭਾਜਪਾ ਜੁਆਇਨ ਕਰਨ।
ਕਮਲ ਦਾ ਬਟਨ ਦਬਾਓ, ਭਾਜਪਾ ਨੂੰ ਜਿਤਾਓ।